Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਸਾਰਿਆਂ ਦਾ ਅੱਜ ਦੇ ਆਪਣੇ ਇੱਕ ਨਵੀਂ ਵੀਡੀਓ 'ਚ। ਅੱਜ ਆਪਾਂ ਚੱਲੇ ਆਂ ਮਹਾਰਾਜਾ ਦਲੀਪ ਸਿੰਘ ਦੀ ਕਬਰ ਦੇਖਣ, ਜੋ ਕਿ ਹੈ ਥੈਟਫੋਰਡ ਸ਼ਹਿਰ 'ਚ। ਆਪਾਂ ਚੱਲੇ ਹੋਏ ਆ ਥੈਟਫੋਰਡ ਸ਼ਹਿਰ ਨੂੰ ਐਂਡ ਜੋ ਕਿ ਬਰਮਿੰਘਮ ਤੋਂ ਚਾਲਾ ਪਾਇਆ ਆਪਾਂ ਐਂਡ ਸਫ਼ਰ ਹੈ ਆਪਣਾ ਜਿਹਦੇ ਚੋਂ 70 ਮਾਈਲ ਆਪਾਂ ਪਾਰ ਕਰ ਲਿਆ।
115 ਮਾਈਲ ਦਾ।
ਕੇਟਰਿੰਗ ਸ਼ਹਿਰ 'ਚ ਬੈਠੇ ਆ ਐਂਡ ਚੱਲੇ ਆ ਅੱਗੇ, ਆਪ ਜੀ ਨੂੰ ਪਹੁੰਚ ਕੇ ਦਿਖਾਉਂਦੇ ਆ, ਅੱਜ ਦਰਸ਼ਨ ਕਰਾਉਂਦੇ ਆ ਮਹਾਰਾਜਾ ਦਲੀਪ ਸਿੰਘ ਜੀ ਦੀ ਕਬਰ ਦੇ ਐਂਡ ਇਤਿਹਾਸ ਨਾਲ ਵੀ ਰੂਬਰੂ ਕਰਾਵਾਂਗੇ ਤੁਹਾਨੂੰ ਅੱਜ।
ਬੇਟਾ ਹੋ ਗਿਆ 13 ਸਾਲ, ਤੈਥੋਂ ਦੂਰ ਤੇ ਕੰਗਾਲ, ਹਾਲ ਜਿੰਦ ਕੌਰ ਦਾ, ਗੋਰਿਆਂ ਦੀ ਬੁੱਕਲ ਚ ਬੈਠਾ ਨਹੀਂ ਸੌਂਦਾ ਰਾਤ ਸ਼ਾਹ ਲਾਹੌਰ ਦਾ।
ਥੈਟਫੋਰਡ। ਹਾਂਜੀ ਵਾਹਿਗੁਰੂ ਜੀ, ਕਾਰ ਪਾਰਕ ਪਹੁੰਚ ਚੁੱਕੇ ਹਾਂ ਆਪਾਂ ਥੈਟਫੋਰਡ ਸ਼ਹਿਰ ਦੇ ਵਿੱਚ ਐਂਡ ਪਹਿਲਾਂ ਚੱਲੇ ਆਪਾਂ ਪਾਰਕ। ਪਾਰਕ 'ਚ ਤੁਹਾਨੂੰ ਦਿਖਾਉਂਦੇ ਆ ਮੂਰਤੀ ਐਂਡ ਉਹਦੇ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਐਵਲਡਨ ਕਾਸਲ, ਜਿੱਥੇ ਮਹਾਰਾਜਾ ਦਲੀਪ ਸਿੰਘ ਰਹਿੰਦੇ ਸੀ। Then ਉਹਦੇ ਤੋਂ ਬਾਅਦ ਆਪ ਜੀ ਨੂੰ ਦਰਸ਼ਨ ਕਰਾਵਾਂਗੇ ਕਬਰ ਦੇ ਮਹਾਰਾਜਾ ਦਲੀਪ ਸਿੰਘ ਜੀ ਦੇ। ਆਹ ਸਾਹਮਣੇ ਦੇਖੋ ਸਟੈਚੂ ਆ, ਮੂਰਤ, ਜੋ ਕਿ ਆਪਾਂ ਦਿਖਾਉਂਦੇ ਆ ਤੁਹਾਨੂੰ ਰਿਵਰ ਪਾਰ ਕਰਕੇ। ਇਧਰੋਂ ਜਾਣਾ ਪੈਣਾ ਰਸਤਾ ਐਂਡ ਸਾਡੇ ਨਾਲ ਅੱਜ ਆਇਆ ਰੋਬਿਨ, ਰੋਬਿਨ ਸਿੰਘ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਚਲੋ ਰੋਬਿਨ ਜੀ ਚਲੀਏ, ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਆ ਆਪਾਂ। ਪਹੁੰਚ ਚੁੱਕੇ ਆ ਆਪਾਂ ਇਹਦੇ ਥੱਲੇ ਐਂਡ ਆ ਪੂਰਾ ਲਿਖਿਆ ਹੋਇਆ ਇਤਿਹਾਸ ਮਹਾਰਾਜਾ ਦਲੀਪ ਸਿੰਘ। 1838 ਦਾ ਜਾਮਾ ਸੀ ਇਹਨਾਂ ਦਾ, 1893 ਸ਼ਹਾਦਤ ਪਾਈ ਹੈ ਇਹਨਾਂ ਨੇ। ਲਿਖਿਆ ਹੋਇਆ, ਸਿੱਖਾਂ ਦੇ ਆਖਰੀ ਬਾਦਸ਼ਾਹ ਜਿਨ੍ਹਾਂ ਨੂੰ ਸਿੱਖ ਰਾਜ ਦੇ ਖੁੱਸਣ ਉਪਰੰਤ ਅੰਗਰੇਜ਼ ਨੇ ਬੰਦੀ ਬਣਾ ਕੇ ਇੰਗਲੈਂਡ ਲੈ ਆਂਦਾ। ਮਹਾਰਾਜਾ ਨੇ ਸਿੱਖ ਰਾਜ ਨੂੰ ਮੁੜ ਸਥਾਪਨ ਕਰਨ ਲਈ ਆਖਰੀ ਦਮ ਤੱਕ ਜੱਦੋ-ਜਹਿਦ ਕੀਤੀ। ਅੱਜ ਵੀ ਇਸ ਸੁਪਨੇ ਨੂੰ ਸਾਕਾਰ ਕਰਨ ਲਈ ਸਿੱਖ ਨੀਤਾ ਪ੍ਰਤੀ ਰਾਜ ਕਰੇਗਾ ਖਾਲਸਾ ਅਰਦਾਸ ਕਰਦਾ ਹੈ ਤੇ ਸੰਭਵ ਦੀ ਪੂਰਤੀ ਲਈ ਸੰਘਰਸ਼ਸ਼ੀਲ ਹੈ। ਆਪਾਂ ਪੂਰਾ ਇਤਿਹਾਸ ਆਪ ਜੀ ਨੂੰ ਫਿਰ ਦੱਸਾਂਗੇ। ਆਹ ਮੂਰਤ ਚੈੱਕ ਕਰੋ। The British government went to India and they rule all of the India except Punjab, except Punjab, the land of five rivers.
Yeah. Can you answer my question on him then?
Yeah.
Because he ruled for a long time.
Yes.
But some books say peacefully, but with
Same time we are warrior. At the same time we like if we are fighting in a war, still we are praying to our God in a war.
Yeah.
So that's the main thing, because when people go to war, they don't think anything else. They just follow the rules for the emperor. But no, we follow the rules of the God.
Yeah. So where does the orange come in? Why the colour of orange then?
Like it's not particular color, but when you see the flag, Of different countries.
Oh,
So our flag is orange and our warrior flag is blue.
Right, okay, so they're the significant colours.
ਹਾਂਜੀ, ਇੱਥੇ ਇੱਕ ਆਪਾਂ ਨੂੰ ਮਾਤਾ ਮਿਲੀ ਸੀ ਜਿਨ੍ਹਾਂ ਨੂੰ ਇਤਿਹਾਸ ਬਾਰੇ ਦੱਸਿਆ ਆਪਾਂ, ਕਿੱਦਾਂ ਮਹਾਰਾਜੇ ਰਣਜੀਤ ਸਿੰਘ ਦਾ ਕਤਲ ਹੋਇਆ, ਕਿੱਦਾਂ ਚਾਲਾਂ ਚੱਲੀਆਂ ਗਈਆਂ ਡੋਗਰਿਆਂ ਤੇ ਹੋਰਾਂ ਦੁਆਰਾ। ਉਹਨਾਂ ਨੂੰ ਪੂਰਾ ਇਤਿਹਾਸ ਦੱਸਿਆ। ਫਿਰ ਆਪਾਂ ਦੱਸਿਆ ਮਹਾਰਾਜੇ ਦਲੀਪ ਸਿੰਘ ਬਾਰੇ ਕਿ ਉਹਨਾਂ ਦਾ ਕੀ ਇਤਿਹਾਸ ਸੀ। ਆਪ ਜੀ ਦੇ ਨਾਲ ਵੀ ਮੈਂ ਸਾਂਝਾ ਕਰਨਾ ਮਹਾਰਾਜੇ ਰਣਜੀਤ ਸਿੰਘ ਜੀ ਦਾ ਇਤਿਹਾਸ। ਹਾਂਜੀ, maharaja ranjit singh ji ਦਾ, ਜੋ ਕਿ ਮਹਾਰਾਜੇ ਦਲੀਪ ਸਿੰਘ ਜੀ ਦੇ ਫਾਦਰ ਸਾਹਿਬ ਜੀ ਨੇ, ਉਹਨਾਂ ਦਾ ਜਨਮ ਜੋ ਕਿ ਹੋਇਆ ਸੀ 1780 ਚ, ਤੇ ਉਹਨਾਂ ਦਾ ਦੇਹਾਂਤ ਕਹੋ ਜਾਂ ਸ਼ਹੀਦੀ ਕਹੋ, ਜੋ ਕਿ ਪੈਰਾਲਾਈਸਿਸ ਅਟੈਕ ਨਾਲ ਹੋਈ ਸੀ, ਉਹ ਹੋਈ ਸੀ ਆਪਣੇ 1839 ਚ, 1839 ਚ। ਐਂਡ ਜੋ ਕਿ 1 ਸਾਲ ਦੀ ਉਮਰ 'ਚ ਹੀ ਉਹਨਾਂ ਨੇ, ਮਹਾਰਾਜੇ ਦਲੀਪ ਸਿੰਘ ਜੀ ਨੇ ਆਪਣਾ ਪਿਤਾ ਗਵਾ ਲਿਆ ਸੀ। ਉਹਦੇ ਤੋਂ ਬਾਅਦ ਦਾ ਇਤਿਹਾਸ ਇਦਾਂ ਆ ਕਿ 1838 ਚ ਜੋ ਕਿ ਮਹਾਰਾਜੇ ਦਲੀਪ ਸਿੰਘ ਜੀ ਦਾ ਜਨਮ ਹੋਇਆ ਐਂਡ 5 ਸਾਲ ਦੀ ਉਮਰ 'ਚ ਉਹਨਾਂ ਨੂੰ ਗੱਦੀ ਤੇ ਬਿਠਾਤਾ, ਪਰ ਜੋ ਕਿ ਰਾਜ ਕਰ ਰਹੇ ਸੀ ਉਹ ਮਾਤਾ ਕਹੀਏ, ਮਹਾਰਾਣੀ ਕਹੀਏ, ਜਿੰਦਾ ਕੌਰ ਜੀ ਰਾਜ ਕਰ ਰਹੇ ਸੀ।
ਫੋਟੋ ਵੀ ਖਿੱਚਣੀ।
ਆ ਜੋ ਕਿ ਆਪਣਾ ਹੈਗਾ ਇਤਿਹਾਸ ਇੰਗਲਿਸ਼ 'ਚ ਲਿਖਿਆ ਹੋਇਆ, ਜੋ ਆਪਾਂ ਪੰਜਾਬੀ 'ਚ ਲਿਖਿਆ ਹੋਇਆ ਉਹਦੇ ਤੋਂ ਬਹੁਤ ਅਲੱਗ ਹੈ, ਤੁਸੀਂ ਪੜ੍ਹ ਕੇ ਦੇਖ ਸਕਦੇ ਹੋ। ਬਟ ਠੀਕ ਆ, ਇਹ ਵੀ ਇਤਿਹਾਸ ਪਤਾ ਹੋਣਾ ਬਹੁਤ ਜ਼ਰੂਰੀ ਆ। ਐਂਡ ਇੱਥੇ ਜੋ ਮਾਤਾ ਮਿਲੀ ਸੀ ਉਹ ਆਪਾਂ ਨੂੰ ਦੱਸ ਰਹੇ ਸੀ, ਆ ਜੋ ਆਪ ਦੇਖ ਰਹੇ ਹੋ ਨਾ, ਮਹਾਰਾਜਾ ਦਲੀਪ ਸਿੰਘ ਦੀ ਜਿਹੜੀ ਪੱਗ ਸੀ ਉਹ ਕੇਸਰੀ ਪਹਿਲਾਂ ਰੰਗ ਦੀ ਸੀ, ਇਹਨਾਂ ਨੇ ਫੋਰਸਫੁਲੀ ਕਾਲੇ ਰੰਗ ਦੀ ਕਰਤੀ, ਤੇ ਕਿਉਂਕਿ ਇਹਨਾਂ ਨੂੰ ਇੱਥੋਂ ਗੋਰਿਆਂ ਨੇ ਨਾਮ ਦਿੱਤਾ ਸੀ the black prince. ਆਪਾਂ ਦੇਖੋ ਗਲੀਆਂ ਗਲੀਆਂ ਤੁਰੇ ਹੋਏ ਆ। ਥੈਟਫੋਰਡ ਸ਼ਹਿਰ ਜੋ ਕਿ ਮਹਾਰਾਜੇ ਦਲੀਪ ਸਿੰਘ ਜੀ ਦੇ ਨਾਂ ਤੋਂ ਪ੍ਰਸਿੱਧ ਹੈ, ਇੱਥੋਂ ਦਾ ਬੱਚਾ ਬੱਚਾ ਹਰ ਕੋਈ ਇੱਥੋਂ ਦੇ ਇਤਿਹਾਸ ਮਹਾਰਾਜੇ ਦਲੀਪ ਸਿੰਘ ਬਾਰੇ ਜਾਣਦਾ ਆ। ਉਹਨਾਂ ਗਲੀਆਂ ਤੁਰੇ ਹੋਏ ਆ, ਇੱਦਾਂ ਕਿਸੇ ਵੇਲਿਆਂ 'ਚ ਉਹ ਵੀ ਤੁਰਦੇ ਹੋਣੇ ਆ ਇਹਨਾਂ ਛੋਟੀਆਂ ਛੋਟੀਆਂ ਗਲੀਆਂ 'ਚ। ਉਹਨਾਂ ਦਾ ਹੀ ਸ਼ਹਿਰ ਹੈ, ਉਹਨਾਂ ਦੇ ਨਾਂ ਤੋਂ ਹੀ ਪ੍ਰਸਿੱਧ ਹੈ। ਆ ਇੱਥੋਂ ਦਾ ਚਰਚ ਥੈਟਫੋਰਡ ਸ਼ਹਿਰ ਦਾ। ਹਾਂਜੀ, ਆਪਾਂ ਇੱਥੇ ਦੇਖ ਲਿਆ ਆਪਣਾ ਬੁੱਤ ਸਿਟੀ ਸੈਂਟਰ 'ਚ ਸੀ। ਐਂਡ ਹੁਣ ਆਪਾਂ ਚੱਲੇ ਹਾਂ ਗ੍ਰੇਵਯਾਰਡ ਦੇਖਣ, ਜੋ ਕਿ ਸਿਟੀ ਤੋਂ ਥੋੜ੍ਹਾ ਬਾਹਰ ਆ। ਉਹਦੇ ਹੀ ਪਿੱਛੇ ਐਲਵੇਡਨ ਜੋ ਕਿ ਹਾਲ ਹੈ ਜਿੱਥੇ ਮਹਾਰਾਜਾ ਦਲੀਪ ਸਿੰਘ ਰਹਿੰਦੇ ਸੀ। ਹਾਂਜੀ, ਆਹ ਚੈੱਕ ਕਰੋ, ਉਸਤਾਦ ਜੀ ਕਹਿੰਦੇ ਫੁੱਲ ਚੜਾਉਣੇ ਆ। ਸਿੱਖੀ 'ਚ ਤਾਂ ਮਨਾਹੀ ਆ, ਪਹਿਲੀ ਚੀਜ਼ ਤਾਂ ਮੜੀਆਂ ਦੀ ਆਪਣੀ ਗ੍ਰੇਵ ਦੀ, ਤੇ ਦੂਜੀ ਆ ਫੁੱਲਾਂ ਦੀ। ਆਪਾਂ ਤਾਂ ਕੋਈ ਫੁੱਲ ਫੁੱਲ ਨਹੀਂ ਚੜਾਉਣੇ, ਆ ਉਸਤਾਦ ਜੀ ਚੜਾਉਣਗੇ, ਹੈ ਨਾ?
ਯਾਰ ਹੁਣ ਜਿੱਦਾਂ ਇੱਥੇ ਹੈਗਾ ਆ ਕਲਚਰ, ਜਿਹੜੇ ਹੁਣ ਕਲਚਰ ਦੇ ਵਿੱਚ ਹੈਗੇ ਆਪਾਂ ਰਿਸਪੈਕਟ ਤਾਂ ਕਰਨੀ ਆ।
ਬਿਲਕੁਲ ਕਰੋ, ਜਿੱਦਾਂ ਤੁਹਾਨੂੰ ਠੀਕ ਲੱਗੇ ਉੱਦਾਂ ਕਰੋ।
Elvedon ਆ ਗਈ ਚਰਚ, ਇਸ ਚਰਚ 'ਚ ਜਾਣਾ ਆਪਾਂ। ਪਾਰਕਿੰਗ ਦੇਖਦੇ ਹਾਂ ਕਿੱਥੇ ਆ।
ਇੱਥੇ ਆਪਾਂ ਕਾਰ ਪਾਰਕ ਕਰਤੀ ਆ ਸੜਕ ਦੇ ਨਾਲ ਹੀ। ਆਹ ਇੱਕ ਹੈਗਾ ਹੋਟਲ ਜਾਂ ਸਮਥਿੰਗ, ਵਿਲੇਜ ਹਾਲ। ਇੱਥੇ ਪਾਰਕਿੰਗ ਨਹੀਂ ਸ਼ਾਇਦ ਕਰ ਸਕਦੇ ਜਾਂ ਕਰ ਸਕਦੇ ਹਾਂ, ਅਸੀਂ ਨਹੀਂ ਕੀਤੀ, ਸੜਕ ਦੇ ਨਾਲ ਹੀ ਲਾਤੀ ਆ, ਨਾਲ ਹੀ ਆ ਸਾਹਮਣੇ, ਦਿਖਾਉਂਦੇ ਆ ਆਪ ਜੀ ਨੂੰ।
ਹਾਂਜੀ, ਹੁਣ ਆਪਾਂ ਪਹੁੰਚ ਚੱਲੇ ਆ ਗ੍ਰੇਵਯਾਰਡ 'ਚ, ਜਿੱਥੇ ਮਹਾਰਾਜਾ ਦਲੀਪ ਸਿੰਘ ਜੀ ਦੀ ਕਬਰ ਹੈ ਐਂਡ ਆਪ ਜੀ ਨੂੰ ਦਿਖਾਉਂਦੇ ਹਾਂ ਮਹਾਰਾਜਾ ਦਲੀਪ ਸਿੰਘ ਜੀ ਦੀ ਕਬਰ।
ਆ ਜਾਓ ਮੇਰੇ ਨਾਲ। ਹਾਂਜੀ, ਇੱਥੇ ਬਥੇਰੀਆਂ ਕਬਰਾਂ ਆ, ਪਤਾ ਨਹੀਂ ਕਿਹਦੀਆਂ ਕਿਹਦੀਆਂ। ਜਿੱਦਾਂ ਕਿ ਆਪਾਂ ਗੱਲ ਕਰਦੇ ਹਾਂ ਕਿ ਅਲੱਗ ਤੋਂ ਪਛਾਣ ਹੋ ਜਾਣੀ ਆ। ਆਪ ਜੀ ਦੇਖ ਸਕਦੇ ਹੋ, ਕਬਰਾਂ ਤੇ ਤੁਰੇ ਫਿਰਦੇ ਆ। ਵੈਸੇ ਤਾਂ ਪਹਿਲੀ ਵਾਰ ਹੀ ਜ਼ਿੰਦਗੀ 'ਚ ਕਬਰ ਦੇਖੀ ਆ ਐਂਡ ਆਏ ਆ। ਆਹ ਦੇਖ ਸਕਦੇ ਹੋ, ਆਹ ਫੁੱਲ ਪਏ ਆ, ਮਤਲਬ ਆਹੀ ਆ। ਆਪ ਜੀ ਨੂੰ ਅੱਗੇ ਤੋਂ ਦਿਖਾਉਂਦੇ ਆ। ਆਹ ਚੈੱਕ ਕਰੋ, ਤਿੰਨ ਕਬਰਾਂ ਐਂਡ ਪੜ੍ਹ ਕੇ ਦੱਸਦੇ ਆ ਤੁਹਾਨੂੰ। ਆਹ ਜੋ ਕਬਰ ਹੈ ਮਹਾਰਾਜਾ ਦਲੀਪ ਸਿੰਘ, ਆਪ ਦੇਖ ਸਕਦੇ ਹੋ। ਐਂਡ ਉਹਦੇ ਤੋਂ ਬਾਅਦ ਨਾਲ ਹੀ ਉਹਨਾਂ ਦੀ ਮਹਾਰਾਣੀ ਬੰਬਾ ਦੀ ਕਬਰ ਹੈ, ਜੋ ਕਿ ਉਹਨਾਂ ਦੀ ਘਰ ਵਾਲੀ ਸੀ। ਉਹਦੇ ਤੋਂ ਬਾਅਦ ਉਹਨਾਂ ਦੇ ਪੁੱਤ Albert Edward Alexander Duleep Singh, youngest son of Maharaja and the late Maharani Bamba, ਉਹਨਾਂ ਦੇ ਬੱਚੇ, ਜੋ ਕਿ ਲੰਡਨ 'ਚ ਜਿਨ੍ਹਾਂ ਦਾ ਜਨਮ ਹੋਇਆ ਸੀ 20 ਅਗਸਤ 1879 ਨੂੰ, ਉਹਨਾਂ ਦੀ ਮ੍ਰਿਤੂ ਹੋਈ ਸੀ 1 ਮਈ 1893 ਨੂੰ 13 ਸਾਲ ਦੀ ਉਮਰ 'ਚ। ਉਹਨਾਂ ਦੀ ਕਬਰ ਹੈ ਜਿੱਥੇ ਸਾਰੇ ਆ ਕੇ ਫੁੱਲ ਚੜਾਉਂਦੇ ਆ, ਪਰ ਮੈਨੂੰ ਪਰਸਨਲੀ ਲੱਗਦਾ ਹੈ ਕਿ ਫੁੱਲ ਚੜਾਉਣੇ ਨਹੀਂ ਚਾਹੀਦੇ। ਪਹੁੰਚ ਗਏ ਹਾਂ ਆਪਾਂ ਮਹਾਰਾਜਾ ਦਲੀਪ ਸਿੰਘ ਜੀ ਦੀ ਕਬਰ ਤੇ। ਆਪ ਜਿੱਦਾਂ ਕਿ ਦੇਖ ਸਕਦੇ ਹੋ, ਆਹ ਉਹਨਾਂ ਦੀ ਕਬਰ ਹੈ। ਉਹਦੇ ਤੋਂ ਬਾਅਦ ਉਹਨਾਂ ਦੀ ਘਰ ਵਾਲੀ ਬੰਬਾ ਦੀ ਕਬਰ ਹੈ। ਉਹਦੇ ਤੋਂ ਬਾਅਦ ਉਹਨਾਂ ਦੇ ਮੇਰੇ ਖਿਆਲ ਪੁੱਤਰ ਦੀ ਕਬਰ ਹੈ। ਮੈਂ ਆਪ ਜੀ ਨੂੰ ਦਿਖਾਊਂਗਾ। ਐਂਡ ਆਪ ਜੀ ਨੂੰ ਜਿੱਦਾਂ ਕਿ ਮੈਂ ਇਤਿਹਾਸ ਦੱਸਿਆ ਕਿੱਦਾਂ ਕਰਕੇ ਧੱਕੇ ਨਾਲ ਇੱਥੇ ਲਿਆਇਆ ਗਿਆ ਮਹਾਰਾਜਾ ਦਲੀਪ ਸਿੰਘ ਜੀ ਨੂੰ। ਉਹਦੇ 'ਚ ਉਹਨਾਂ ਨੇ ਸਾਈਨ ਕਰਾਏ ਸੀ ਧੱਕੇ ਨਾਲ। 4 ਸਾਲ ਰਾਜ ਕੀਤਾ ਮਹਾਰਾਜੇ ਦਲੀਪ ਸਿੰਘ ਜੀ ਨੇ, ਜਿਹਦੇ 'ਚ ਮਹਾਰਾਣੀ ਜਿੰਦਾ, ਜੋ ਕਿ ਉਹਨਾਂ ਦੀ ਮਾਤਾ ਸੀ, ਉਹਨਾਂ ਨੇ ਉਹਨਾਂ ਦੀ ਬਹੁਤ ਮਦਦ ਕੀਤੀ ਇਸ ਰਾਜ ਕਰਨ 'ਚ। ਉਹ ਵੇਲਾ ਸੀ ਜਦੋਂ ਇੱਕ ਟਰੀਟੀ ਹੋਈ, ਟਰੀਟੀ ਪਾਸ ਹੋਈ, ਜਿਹਦੇ 'ਚ ਐਂਗਲੋ ਵਾਰ ਹੋਇਆ ਪਹਿਲਾ, ਜਿਹਦੇ 'ਚ ਕੁਝ ਹਿੱਸੇ punjab ਦੇ ਜੋ ਕਿ ਗੋਰੇ ਲੈ ਗਏ ਸੀ, ਕੁਝ ਹਿੱਸੇ punjab ਦੇ ਗੋਰੇ ਲੈ ਗਏ ਸੀ। ਉਹਦੇ ਤੋਂ ਬਾਅਦ ਫਿਰ ਇੱਕ ਹੋਰ ਟਰੀਟੀ ਹੋਈ ਉਹੀ 4 ਸਾਲਾਂ ਦੇ ਵਿੱਚ। 1845 'ਚ ਪਹਿਲੀ ਟਰੀਟੀ ਹੋਈ ਸੀ, ਜੋ ਕਿ ਐਂਗਲੋ ਵਾਰ ਫਸਟ ਹੋਇਆ ਸੀ। Then ਉਹਦੇ ਤੋਂ ਬਾਅਦ 1849 'ਚ ਦੂਜਾ ਵਾਰ ਹੋਇਆ, ਜਿਹਦੇ 'ਚ ਪੂਰਾ ਰਾਜ ਭਾਗ punjab ਦਾ ਗੋਰਿਆਂ ਦੁਆਰਾ ਖੋਹ ਲਿਆ ਗਿਆ ਸੀ। ਉਹਦੇ ਉਪਰੰਤ 8 ਤੋਂ 9 ਮਹੀਨਿਆਂ ਦੇ ਵਿੱਚ ਮਹਾਰਾਜੇ ਦਲੀਪ ਸਿੰਘ ਤੋਂ ਬਹੁਤ ਛੋਟੇ ਸੀ, 7-8 ਸਾਲ ਦੀ ਉਮਰ 'ਚ, ਉਹਨਾਂ ਦੀ ਇੰਨੀ ਕੁ ਉਮਰ 'ਚ ਉਹਨੂੰ ਨਾਲ ਰੱਖਿਆ ਐਂਡ ਉਹਦੇ ਤੋਂ ਧੱਕੇ ਨਾਲ ਸਾਈਨ ਕਰਾ ਲਏ ਉਹਨਾਂ ਨੇ ਕਿ ਤੁਹਾਨੂੰ ਸਾਰੀ ਉਮਰ ਪੈਨਸ਼ਨ ਦਿਆਂਗੇ ਤੇ ਇੱਥੇ ਨਿਵਾਸ ਦਿਆਂਗੇ, ਇੰਗਲੈਂਡ 'ਚ ਤੁਹਾਡਾ ਪੂਰਾ ਆਪਣਾ ਸ਼ਹਿਰ ਹੋਏਗਾ, ਜਿਸ ਸ਼ਹਿਰ 'ਚ ਆਪਾਂ ਹੁਣ ਖੜ੍ਹੇ ਹਾਂ, ਥੈਟਫੋਰਡ। ਐਂਡ elvedon castle ਉਹਨਾਂ ਨੂੰ ਦਿੱਤਾ ਗਿਆ। ਮਹਾਰਾਣੀ ਜਿੰਦਾ ਜੋ ਕਿ ਅਜੇ ਵੀ ਉੱਥੇ ਹੀ ਸੀ ਇੰਡੀਆ। ਉਹਦੇ ਤੋਂ ਬਾਅਦ 17 ਸਾਲ ਦਾ ਜਦੋਂ ਹੋ ਗਿਆ ਬੱਚਾ, 17 ਸਾਲ ਤੋਂ ਬਾਅਦ ਮਹਾਰਾਣੀ ਜਿੰਦਾ ਨੇ ਕਿਹਾ ਕਿ ਮੈਂ ਮਿਲਣਾ ਚਾਹੁੰਦੀ ਹਾਂ। ਜਦੋਂ ਉਹਨਾਂ ਦੀ ਪੂਰੀ ਅੱਖਾਂ ਬੈਠ ਗਈਆਂ ਸੀ, ਦਿਖਣੋਂ ਹਟ ਗਿਆ ਸੀ ਐਂਡ ਕਾਫੀ ਜ਼ਿਆਦਾ ਕਮਜ਼ੋਰ ਹੋ ਗਈ ਸੀ, ਇਵੇਂ ਜਿਵੇਂ ਜਾਪਦਾ ਸੀ ਕਿ ਆਪਣੇ ਆਖਰੀ ਸਾਹਾਂ 'ਤੇ ਆ। ਫਿਰ ਗੋਰਿਆਂ ਨੇ ਉਹਨੂੰ ਕਿਹਾ ਕਿ ਤੁਸੀਂ ਹੁਣ ਇੰਗਲੈਂਡ ਆ ਕੇ ਆਪਣੇ ਬੱਚੇ ਨੂੰ ਮਿਲ ਸਕਦੇ ਹੋ। ਉਦੋਂ ਤੱਕ ਮਹਾਰਾਜਾ ਦਲੀਪ ਸਿੰਘ ਪੂਰਾ ਇਹਨਾਂ ਦਾ ਕਲਚਰ ਗੋਰਿਆਂ ਦਾ ਅਡੈਪਟ ਕਰ ਚੁੱਕੇ ਸੀ, ਬਹੁਤ ਵਧੀਆ ਇੰਗਲਿਸ਼ ਬੋਲਦੇ ਸੀ, ਸਭ ਉਹਨਾਂ ਨੂੰ ਇੱਥੋਂ ਦਾ ਕਲਚਰ ਆ ਗਿਆ ਸੀ, ਆਪਣੇ ਕੇਸ ਕਤਲ ਕਰਾਏ ਹੋਏ ਸੀ, ਪੂਰੀ ਕ੍ਰਿਸਚੀਅਨਿਟੀ 'ਚ ਸੀ, ਆਪਣਾ ਐਸ਼ੋ ਆਰਾਮ ਨਾਲ ਰਹਿ ਰਹੇ ਸੀ। ਫਿਰ ਮਹਾਰਾਣੀ ਆਉਂਦੀ ਹੈ ਜਿੰਦਾ ਐਂਡ ਆਪਣੇ ਪੁੱਤ ਦਾ ਇਹ ਹਾਲ ਦੇਖ, ਕੇਸ ਕਤਲ ਹੋਏ ਹੋਏ ਦੇਖ, ਆਪਣੇ ਪੁੱਤ ਦਾ ਇੰਨਾ ਬੁਰਾ ਹਾਲ ਦੇਖ ਬਹੁਤ ਜ਼ਿਆਦਾ ਰੋਂਦੀ ਹੈ, ਪਛਤਾਉਂਦੀ ਹੈ ਕਿ ਇਹ ਕੀ ਹੋ ਗਿਆ, ਜੋ ਕਿ ਮਹਾਰਾਜ ਸੀ punjab ਦੇ ਤੇ ਅੱਜ ਬਿਲਕੁਲ ਇੱਥੇ ਕੀ ਬਣ ਕੇ ਰਹਿ ਗਏ ਆ, ਇੱਥੋਂ ਦੇ ਗੋਰਿਆਂ ਦੇ ਸਲੇਵ ਕਹਿ ਲਓ, ਇੱਕ ਤਰੀਕੇ ਦੇ ਸਲੇਵ ਸ਼ਬਦ ਵਰਤਣਾ ਪੈ ਰਿਹਾ ਕਿਉਂਕਿ ਉੱਦਾਂ ਦੀ ਉਹਨਾਂ ਦੀ ਹਾਲਤ ਬਣਾ ਦਿੱਤੀ ਗਈ ਸੀ, ਬ੍ਰੇਨ ਵਾਸ਼ ਕਰਕੇ ਜਿੱਦਾਂ ਦਾ ਉਹਨਾਂ ਨੂੰ ਬਣਾ ਦਿੱਤਾ ਗਿਆ ਸੀ। Then ਉਹ ਰੋਈ, ਉਹਨੇ ਆਪਣੇ ਪੁੱਤ ਨੂੰ ਗਲ ਨਾਲ ਨਹੀਂ ਲਾਇਆ। Then ਉਹਦੇ ਪੁੱਤ ਨੇ, ਮਹਾਰਾਜਾ ਦਲੀਪ ਸਿੰਘ ਨੇ ਆਪਣੀ ਮਾਂ ਨਾਲ ਜਿੱਦਾਂ ਕਿੱਦਾਂ ਕਰਕੇ ਨੇੜਤਾ ਵਧਾਈ। ਫਿਰ ਉਹਦੀ ਮਾਤਾ ਨੇ ਉਹਨੂੰ ਸਾਰੀ ਚੀਜ਼ਾਂ ਦੱਸੀਆਂ, ਸਾਰਾ ਇਤਿਹਾਸ ਦੱਸਿਆ ਕਿ ਤੂੰ ਕਿਸ ਰੀਤੀ ਦਾ ਰਾਜਾ ਹੈ, ਕੀ ਤੇਰਾ ਇੱਥੋਂ ਵਜੂਦ ਹੈ, punjab ਨਾਲ ਤੇਰਾ ਕੀ ਰਿਸ਼ਤਾ ਹੈ। Then ਉਹਨੇ ਸਾਰੀ ਜੰਗਾਂ ਦੱਸੀਆਂ। ਆਪਣੇ ਪੁੱਤ ਨੂੰ ਕੁਛ ਹੀ ਸਮੇਂ 'ਚ, 6 ਤੋਂ 8 ਮਹੀਨਿਆਂ ਦੇ ਸਮੇਂ 'ਚ ਸਾਰਾ ਕੁਛ ਦੱਸਤਾ ਕਿ ਉਹ ਮਾਂ ਦੀ ਆਪ ਦੇਖੋ ਕਿੰਨੀ ਦ੍ਰਿੜਤਾ ਸੀ ਕਿ ਉਹਨੇ ਇੰਨਾ ਕੁ ਇਤਿਹਾਸ ਦੱਸਿਆ। ਤੇ ਉਹਦੇ ਤੋਂ ਬਾਅਦ ਮਹਾਰਾਜੇ ਦਲੀਪ ਸਿੰਘ ਜੀ ਨੇ ਸਹੁੰ ਚੱਕੀ ਕਿ ਹੁਣ ਜਿੱਦਾਂ ਕਿ ਉਹਨੇ ਨਾਲ ਦੇ ਨਾਲ ਉਹਨੇ ਅੰਮ੍ਰਿਤ ਛਕ ਲਿਆ। ਅੰਮ੍ਰਿਤ ਛਕਣ ਤੋਂ ਬਾਅਦ ਉਹਨੇ ਕੇਸ ਰੱਖੇ, ਦਾੜ੍ਹੀ ਰੱਖੀ, ਪੂਰਾ ਤਿਆਰ ਬਰ ਤਿਆਰ ਮਹਾਰਾਜਾ ਬਣਿਆ। ਤੇ ਉਹਨੂੰ ਉਹਦੀ ਮਾਂ ਦੀ ਆਖਰੀ ਸਾਹਾਂ 'ਤੇ ਸੀ ਤੇ ਉਹਨੇ ਕਿਹਾ ਕਿ ਮੇਰੀ ਜੋ ਅਰਥੀਆਂ ਹੈ ਉਹ ਵਾਪਸ ਜਾਣੀਆਂ ਚਾਹੀਦੀਆਂ, ਆਪਣੇ punjab 'ਚ ਹੀ ਤਰਾਇਓ। ਪਰ ਗੋਰਿਆਂ ਨੇ ਉਹਨੂੰ punjab ਨਹੀਂ ਜਾਣ ਦਿੱਤਾ, ਜਿੱਦਾਂ ਕਿ punjab ਬਿਲਕੁਲ ਜਾਣ ਤੋਂ ਮਨਾ ਕਰਤਾ। ਮਹਾਰਾਣੀ ਜਿੰਦਾ ਦਾ ਜਿੱਦਾਂ ਕਿ ਇੱਥੋਂ ਦਲੀਪ ਸਿੰਘ ਨੂੰ ਨਾਲ ਭੇਜਿਆ punjab, ਉਹਨਾਂ ਨੂੰ ਗੋਰਿਆਂ ਨੂੰ ਡਰ ਸੀ ਕਿ punjab ਜੇ ਚਲੇ ਗਏ ਤਾਂ ਇਹਨਾਂ ਨੇ ਫਿਰ ਇੱਕ ਵਾਰ ਚਾਲੂ ਕਰ ਦੇਣਾ ਆਪਣਾ, ਵਾਪਸ ਤੋਂ ਰਾਜਪਾਟ ਲੈਣਾ। ਐਂਡ ਉਹਦੇ ਤੋਂ ਬਾਅਦ ਮਾਤਾ ਨੂੰ ਬੰਬੇ ਪੋਰਟ ਤੋਂ, ਜਹਾਜ਼ ਤੋਂ ਬੰਦਰਗਾਹ 'ਤੇ ਉਤਾਰਿਆ ਗਿਆ ਤੇ ਉਹਨਾਂ ਨੂੰ ਉੱਥੇ ਹੀ ਉਹਨਾਂ ਦੇ ਨਰਮਦਾ ਨਦੀ 'ਤੇ ਹੀ ਫੁੱਲ ਉਤਾਰੇ ਗਏ।
ਉਹਦੇ ਤੋਂ ਬਾਅਦ ਮਹਾਰਾਜੇ ਦਲੀਪ ਸਿੰਘ ਨੂੰ ਜਾਣ ਨਹੀਂ ਦਿੱਤਾ punjab ਤੇ ਵਾਪਸ ਇੱਥੇ ਇੰਗਲੈਂਡ ਸੱਦ ਲਿਆ। ਉਹਨਾਂ ਦੀ ਜੱਦੋ ਜਹਿਦ ਤਹਿਤ ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ punjab ਜਾਣ ਦੀ, ਪਰ ਨਹੀਂ ਜਾਣ ਦਿੱਤਾ ਗਿਆ। ਫਿਰ ਉਹਦੇ ਤੋਂ ਬਾਅਦ ਜਦੋਂ ਮਹਾਰਾਣੀ ਜਿੰਦਾ ਪੂਰੇ ਹੋਏ, ਉਹਦੇ ਤੋਂ ਬਾਅਦ ਮਹਾਰਾਜਾ ਦਲੀਪ ਸਿੰਘ ਜੀ ਦਾ ਅਣਖ ਜਾਗੀ। ਉਹਨਾਂ ਨੇ ਕੋਸ਼ਿਸ਼ ਕੀਤੀ ਸਾਰੀ ਕਿ ਉਹ ਜਿੱਦਾਂ ਵੀ ਕਰਕੇ ਵਾਪਸ ਪਹੁੰਚ ਸਕਣ ਆਪਣੇ ਦੇਸ਼ punjab, ਪਰ ਉਹ ਨਹੀਂ ਪਹੁੰਚ ਪਾਏ। ਉਹਨਾਂ ਬਹੁਤ ਕੋਸ਼ਿਸ਼ ਕੀਤੀ। ਸਰਕਾਰ ਦਾ ਸਾਰਾ ਜ਼ੋਰ ਲੱਗਿਆ ਹੋਇਆ ਸੀ ਕਿ ਉਹਨਾਂ ਨੂੰ ਵਾਪਸ ਨਾ ਜਾਣ ਦਿੱਤਾ ਜਾਏ, ਪਰ ਉਹਨਾਂ ਨੇ ਆਪਣੀ ਸਾਰੀ ਕੋਸ਼ਿਸ਼ ਕੀਤੀ ਇੱਥੋਂ ਜਾਣ ਦੀ, ਲੁੱਕ ਕੇ ਜਾਣ ਦੀ। ਮਹਾਰਾਜਾ ਦਲੀਪ ਸਿੰਘ ਨੇ punjab ਪਹੁੰਚਣ ਦੀ ਸਾਰੀ ਕੋਸ਼ਿਸ਼ ਕੀਤੀ। ਸਰਕਾਰ ਨਹੀਂ ਚਾਹੁੰਦੀ ਸੀ ਇੱਥੋਂ ਦੀ ਕਿ ਉਹ ਵਾਪਸ ਜਾਣ, ਤੇ ਵਾਪਸ ਜਾ ਕੇ ਬਗਾਵਤ ਚਾਲੂ ਹੋ ਜਾਣੀ ਸੀ ਫਿਰ ਤੋਂ। ਸਿੰਘ ਤਿਆਰ ਬਰ ਤਿਆਰ ਸੀ, ਮਹਾਰਾਜਾ ਦੀ ਉਡੀਕ ਕਰ ਰਹੇ ਸੀ। ਮਹਾਰਾਜਾ ਦਲੀਪ ਸਿੰਘ ਜੀ ਜੋ ਕਿ ਪੈਰਿਸ 'ਚ ਜਾ ਕੇ ਫਸ ਗਏ, ਕਿਸ਼ਤੀ ਤੇ ਜਾ ਰਹੇ ਸੀ, ਪੈਰਿਸ ਜਾ ਕੇ ਫਸ ਗਏ। ਫਿਰ 7 ਸਾਲ ਤੱਕ ਤਕਰੀਬਨ ਉਹ ਪੈਰਿਸ 'ਚ ਫਸੇ ਰਹੇ ਤੇ ਉੱਥੇ ਉਹਨਾਂ ਦਾ ਦੂਜਾ ਵਿਆਹ ਹੁੰਦਾ ਆ। ਤੇ ਪਹਿਲੇ ਵਿਆਹ 'ਚ ਉਹਨਾਂ ਦੇ 6 ਬਾਲ ਸੀ ਐਂਡ ਦੂਜੇ ਵਿਆਹ 'ਚ ਉਹਨਾਂ ਦੇ ਸਿਰਫ 2 ਹੀ ਬੱਚੇ ਸੀ। ਉਹਦੇ ਤੋਂ ਬਾਅਦ ਜਿਹੜਾ ਪਹਿਲੇ ਵਿਆਹ ਦਾ ਬੱਚਾ ਸੀ ਉਹਦਾ ਸਭ ਤੋਂ ਵੱਡਾ, ਉਹਦਾ ਵਿਆਹ ਹੋਇਆ, ਪਰ ਗੋਰਿਆਂ ਨੇ ਉਹਦਾ ਅੱਗੇ ਵੰਸ਼ ਨਹੀਂ ਹੋਣ ਦਿੱਤਾ। ਉਹਨਾਂ ਦੇ ਸਾਰੇ ਬਾਲਾਂ ਨਾਲ ਹੀ ਧੱਕਾ ਹੋਇਆ, ਮਹਾਰਾਜਾ ਦਲੀਪ ਸਿੰਘ ਜੀ ਦੇ ਨਾਲ ਖੁਦ ਧੱਕਾ ਹੋਇਆ, ਉਹਦੇ ਤੇ ਉਹਨਾਂ ਦੇ ਬੱਚਿਆਂ ਨਾਲ ਧੱਕਾ ਹੋਇਆ ਤੇ ਉਹਨਾਂ ਦਾ ਵਿਆਹ ਵੀ ਹੋਇਆ, ਪਰ ਅੱਗੇ ਉਹਦਾ ਕੋਈ ਵੰਸ਼ ਨਹੀਂ ਵਧਿਆ। 1893 ਚ ਮਹਾਰਾਜਾ ਦਲੀਪ ਸਿੰਘ ਜੀ ਦੀ ਮ੍ਰਿਤੂ ਹੋਈ ਸੀ ਪੈਰਿਸ ਦੇ ਕਿਸੇ ਹੋਟਲ 'ਚ। ਐਂਡ ਫਿਰ ਉਹਦੇ ਤੋਂ ਬਾਅਦ ਉਹਨਾਂ ਨੂੰ ਇੱਥੇ ਲਿਆਇਆ ਗਿਆ ਇੰਗਲੈਂਡ ਤੋਂ। ਉਹਨਾਂ ਦੀ ਅਸਥੀਆਂ punjab ਵੀ ਨਹੀਂ ਜਾਣ ਦਿੱਤੀਆਂ, ਕਿਉਂਕਿ ਉਹਨਾਂ ਨੂੰ ਅਜੇ ਵੀ ਡਰ ਸੀ ਜੇ punjab ਚੱਲ ਗਏ ਤਾਂ ਉਹਦੇ ਤੋਂ ਬਾਅਦ ਫਿਰ ਤੋਂ ਕੋਈ ਰਾਜਾ ਉੱਥੇ ਜੰਮ ਪੈਣਾ। ਇਸੇ ਕਰਕੇ ਉਹਨਾਂ ਨੇ ਇੱਥੇ ਹੀ ਉਹਨਾਂ ਦਾ ਈਸਾਈ ਧਰਮ ਦੇ ਰਿਵਾਜਾਂ ਨਾਲ ਧੱਕੇ ਨਾਲ ਇੱਥੇ ਹੀ ਉਹਨਾਂ ਦੀ ਕਬਰ ਬਣਾਤੀ। ਅੱਜ ਵੀ ਉਹ ਇੱਥੇ ਹੀ ਨੇ। ਅਜੇ ਵੀ ਆਪਾਂ ਇਸ ਚੀਜ਼ ਨੂੰ ਕਰ ਸਕਦੇ ਹਾਂ, ਇੱਥੋਂ ਵਾਪਸ ਲਿਜਾ ਸਕਦੇ ਹਾਂ ਅਸਥੀਆਂ punjab 'ਚ। ਉਹਨਾਂ ਦੀ ਵੀ ਆਖਰੀ ਖੁਆਇਸ਼ ਸੀ, punjab 'ਚ ਲਿਜਾ ਸਕਦੇ ਹਾਂ। ਸਾਰਿਆਂ ਨੂੰ ਬੇਨਤੀ ਆ ਹੱਥ ਜੋੜ ਕੇ, ਪਹਿਲਾਂ ਵੀ ਬਹੁਤ ਕੇਸ ਲੜੇ ਜਾ ਚੁੱਕੇ ਆ, ਅਜੇ ਵੀ ਨਹੀਂ ਲਿਜਾਣ ਦੇ ਰਹੇ। ਅਜੇ ਵੀ ਆਪਾਂ ਕੇਸ ਲੜ ਸਕਦੇ ਹਾਂ ਇਸ ਚੀਜ਼ ਦੇ ਬਾਰੇ ਤੇ ਆਪਾਂ ਇੱਥੋਂ ਅਸਥੀਆਂ ਵਾਪਸ ਲਿਜਾ ਸਕਦੇ ਹਾਂ ਸਾਰੇ ਰਲ ਕੇ, ਏਕਾ ਬਣਾ ਕੇ। ਹਾਂਜੀ, ਤੇ ਇਹ ਸੀ ਆਪਣੇ ਮਹਾਰਾਜੇ ਦਲੀਪ ਸਿੰਘ ਜੀ ਦਾ ਇਤਿਹਾਸ, ਜੋ ਕਿ ਮੈਂ ਆਪਣੇ ਹੀ ਤਰੀਕੇ ਨਾਲ ਆਪ ਜੀ ਨੂੰ ਦੱਸਿਆ ਹੈ। ਜੇ ਮੇਰੇ ਤੋਂ ਇਤਿਹਾਸ ਦੱਸਦਿਆਂ ਬਹੁਤ ਸਾਰੀਆਂ ਭੁੱਲਾਂ ਚੁੱਕਾਂ ਹੋਈਆਂ ਹੋਣੀਆਂ, ਮੈਂ ਆਪਣੇ ਤਰੀਕੇ ਨਾਲ ਦੱਸਿਆ, ਜੋ ਮੈਂ ਪੜ੍ਹਿਆ, ਜੋ ਮੈਂ ਦੇਖਿਆ, ਜਿਸ ਹਿਸਾਬ ਨਾਲ ਮੈਂ ਆਪਣੇ ਤਰੀਕੇ ਨਾਲ ਦੱਸਿਆ। ਜੇ ਮੇਰੇ ਤੋਂ ਇਤਿਹਾਸ ਦੱਸਦਿਆਂ ਹੋਈਆਂ ਕਈ ਭੁੱਲਾਂ ਚੁੱਕਾਂ ਹੋ ਗਈਆਂ ਹੋਣੀਆਂ, ਸੰਗਤ ਜੀ, ਆਪ ਜੀ ਤੋਂ ਮੈਂ ਮਾਫੀ ਮੰਗਦਾ ਹਾਂ। ਮੈਨੂੰ ਮਾਫ ਕਰਿਓ ਜੇ ਮੈਂ ਕੁਛ ਉੱਚਾ ਨੀਵਾਂ ਬੋਲ ਬੈਠਾ ਹੋਵਾਂ, ਪਰ ਜਿੰਨਾ ਕੁ ਮੈਨੂੰ ਪਤਾ ਸੀ ਇਤਿਹਾਸ, ਮੈਂ ਆਪ ਜੀ ਦੇ ਨਾਲ ਸਾਂਝਾ ਕੀਤਾ ਆ ਤੇ ਆਪ ਜੀ ਜਾਣੀ ਜਾਣ ਓ। ਐਂਡ ਮੈਂ ਕਹੂੰਗਾ ਪੜ੍ਹੋ ਤੇ ਮੈਨੂੰ ਮਾਫ ਕਰਿਓ ਜੇ ਮੈਂ ਕੁਛ ਗਲਤ ਬੋਲਤਾ ਹੋਏ। ਇਸ ਵੀਡੀਓ ਦਾ ਆਪਾਂ ਇੱਥੇ ਹੀ ਅੰਤ ਕਰਦੇ ਹਾਂ। ਮਿਲਦੇ ਹਾਂ ਆਪ ਜੀ ਨੂੰ ਅਗਲੀ ਵੀਡੀਓ 'ਚ।